ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਦਾਸ ਸਰਵਜੀਤ ਸਿੰਘ ਮੁਖ ਸੇਵਾਦਾਰ ਗੁਰਦਰਾ ਟਾਲੀ ਸਾਹਿਬ ਬ੍ਰਹਮ ਗਿਆਨੀ ਬਾਬਾ ਸ਼੍ਰੀ ਚੰਦ ਜੀ ਗੱਲੀ ਨਗਰ ਤੋਂ ਔਰ ਕਾਫੀ ਦਿਨਾਂ ਤੋਂ ਜਿਹੜਾ ਭਾਰਤ ਪਾਕ ਦੀ ਤਨਾਅ ਪੂਰਕ ਸਥਿਤੀ ਹੋਈ ਹੈ ਉਹਨੂੰ ਮੁਖ ਰੱਖਦਿਆਂ ਹੋਇਆਂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਗੁਰਦਰਾ ਪ੍ਰਬੰਧ ਕਮੇਟੀ ਦੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਵੱਲੋਂ ਇਹ ਆਦੇਸ਼ ਜਾਰੀ ਹੋਏ ਸਨ ਜਿਹੜੇ ਜਿਹੜੇ ਜ਼ੀਰੋ ਲਾਈਨ ਤੇ ਬਾਰਡਰਾਂ ਦੇ ਨੇੜੇ ਪਿੰਡ ਲੱਗਦੇ ਨੇ ਉੱਥੋਂ ਨਗਰਾਂ ਵਿੱਚ ਬੇਨਤੀ ਕਰਕੇ ਜੋਗੋ ਜੋਗ ਢਾਲ ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸੂਪਾਂ ਨੂੰ ਸੁਰੱਖਿਅਤ ਥਾਵਾਂ ਤੇ ਇਤਿਹਾਸਕ ਸਥਾਨਾਂ ਤੇ ਪਹੁੰਚਾਇਆ ਜਾਵੇ ਸੋ ਉਹ ਹੁਕਮਾਂ ਨੂੰ ਮੰਨਦੇ ਹੋਇਆ ਸ਼੍ਰੀ ਕਲਤਕ ਸਾਬ ਦੇ ਹਦੇ ਅਨੁਸਾਰ ਅਸੀਂ ਕੱਲ ਪਰਸੋਂ ਦੇ ਰੋਜ਼ ਤੋਂ ਹੀ ਨਗਰ ਚੌਂਤਰਾ ਜਿਵੇਂ ਅੱਜ ਨਗਰ ਕਾਨਾਂ ਵਿੱਚ ਅਸੀਂ ਆਏ ਹਾਂ ਮੇਰੇ ਨਾਲ ਮੈਨੇਜਰ ਸਰਦਾਰ ਹਜੀਤ ਸਿੰਘ ਜੀ ਗੁਰਦੁਆਰਾ ਟਾਲੀ ਸਾਹਿਬ ਮੀਤ ਗ੍ਰੰਥੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਵੀਰ ਨੇ ਭਾਈ ਅਮਰਜੀਤ ਸਿੰਘ ਭਾਈ ਲਖਬੀਰ ਸਿੰਘ ਜੀ ਔਰ ਨਗਰਾਂ ਵਿੱਚ ਅਸੀਂ ਜਦੋਂ ਗਏ ਆ ਤਾਂ ਨਗਰ ਦੀਆਂ ਸੰਗਤਾਂ ਨੇ ਗੁਰਦੁਆਰਾ ਸਾਹਿਬ ਦੇ ਗਰੰਤੀ ਸਿੰਘਾਂ ਵੱਲੋਂ ਬੜੀ ਚੜ੍ਹਦੀ ਕਲਾ ਵਿੱਚ ਸਾਨੂੰ ਵਿਸ਼ਵਾਸ ਦਵਾਇਆ ਕਿ ਜੁਗੋ ਜੁਗタル ਸਤਿਗੁਰੂ ਦੇ ਪਾਵਨ ਸਰੂਪਾਂ ਦਾ ਪ੍ਰਕਾਸ਼ ਹੋ ਰਿਹਾ ਨੇਤਨੇਮ ਹੋ ਰਹੇ ਨੇ ਸੰਗਤਾਂ ਵਿੱਚ ਬੜੀ ਚੜ੍ਹਦੀ ਕਲਾ ਵਾਲਾ ਹੌਸਲਾ ਹੈ ਕਿ ਅਸੀਂ ਸੇਵਾ ਸੰਭਾਲ ਕਰ ਰਹੇ ਹਾਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਜਦੋਂ ਤੁਹਾਨੂੰ ਕੋਈ ਲੱਗਦਾ ਹੈ ਅਨਸਕੋਮਿਕ ਘਟਨਾ ਨਾ ਵਾਪਰੇ ਸਾਨੂੰ ਉਸੇ ਵੇਲੇ ਫੋਨ ਤੇ ਇਤਲਾਹ ਦਿੱਤੀ ਜਾਵੇ ਤਾਂ ਕਿ ਸਤਿਗੁਰੂ ਦੇ ਪਾਵਨ ਸਰੂਪਾਂ ਨੂੰ ਪਵਿੱਤਰ ਸਥਾਨਾਂ ਤੇ ਸਤਾਸਕ ਸਥਾਨਾਂ ਤੇ ਗੁਰਦੁਆਰਾ ਸਾਹਿਬ ਇੱਕ ਸ਼ੋਭਿਤ ਕੀਤਾ ਜਾਵੇ ਤੇ ਸੰਗਤਾਂ ਵਿੱਚ ਬੜਾ ਉਤਸ਼ਾਹ ਚੜ੍ਹਦੀ ਕਲਾ ਵਿੱਚ ਨੇ ਔਰ ਜਿਨ੍ਹਾਂ ਜਿਨ੍ਹਾਂ ਨਗਰਾਂ ਵਿੱਚ ਆਰਮੀ ਲੱਗੀ ਹੈ ਸੰਗਤਾਂ ਉਹਨਾਂ ਦੇ ਨਾਲ ਵੀ ਪੂਰੀ ਹੈਲਪ ਕਰ ਰਹੀਆਂ ਨੇ ਸੋ ਸਾਰਿਆਂ ਦਾ ਧੰਨਵਾਦ মিডিਆ ਵਾਲੇ ਵੀ ਕਰ ਤੋਂ ਹਾਂਜੀ ਆਪਾਂ ਨੇ ਕੀ ਕਿਹਾ ਪਿੰਡ ਵਾਲਿਆਂ ਨੇ ਸੰਗਤਾਂ ਵਿੱਚ ਬੜਾ ਭਾਰੀ ਉਤਸ਼ਾਹ ਹੈ ਸੇਵਾ ਸੰਭਾਲ ਹੋ ਰਹੀ ਹੈ ਤਾਂ ਕਿ ਫੌਦੇ ਨਾਲ ਵੀ ਹੈਲਪ ਕਰ ਰਹੇ ਨੇ ਰਾਸ਼ਨ ਪਾਣੀ ਤੱਕ ਉਹਨਾਂ ਨੂੰ ਪਹੁੰਚਾ ਰਹੇ ਨੇ ਉਹ ਕਿ ਕਹਿ ਆਪ ਗੁਰੂ ਸਾਹਿਬ ਦੀ ਸੇਵਾ ਖੁਦ ਕਰਾਂਗੇ ਹਾਂ ਖੁਦ ਕਰਾਂਗੇ ਜਦੋਂ ਕੋਈ ਜਾਪਦਾ ਉਹਨਾਂ ਨੂੰ ਕਿ ਐਸਾ ਮਾਹੌਲ ਤਨਾਪੂਰਕ ਸਥਿਤੀ ਹੈ ਅਸੀਂ ਆਪ ਤੁਹਾਨੂੰ ਤਲਾਹ ਦੇ ਦੇਵਾਂਗੇ ਔਰ ਸੰਗਤਾਂ ਦੀ ਬੇਨਤੀ ਨੂੰ ਅਸੀਂ ਪ੍ਰਵਾਨ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਦੁਆਰਾ ਟਾਲੀ ਸਾਹਿਬ ਗਲੜੀ ਤੋਂ ਅੱਜ ਕਾਲ ਤੱਕ ਸਭ ਜੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਦੇ ਪ੍ਰਧਾਨ ਜੀ ਵੱਲੋਂ ਜਿਹੜਾ ਹੁਕਮ ਆਇਆ ਸੀਗਾ ਕੈਨਸਨਾਉਪੁਰ ਦੀ ਸਥਿਤੀ ਆ ਪਾウダー ਦੇ ਉੱਤੇ ਜਿੰਨਾ ਜਿੰਨਾ ਪਿੰਡਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੇ ਜਾਂ ਗੁਰਦੁਆਰਾ ਸਾਹਿਬ ਨੇ ਉੱਥੇ ਜਾ ਕੇ ਵੇਖਿਆ ਜਾਏ ਤੇ ਅਸੀਂ ਅੱਜ ਇੱਥੇ ਪਿੰਡ ਕਾਨਾ ਵਿਖੇ ਆਏ ਆ ਪ੍ਰਸੰਗਤ ਵਿੱਚ ਪੂਰੀ ਚੜ੍ਹਦੀ ਕਲਾ ਸੰਗਤ ਕੈਰੀਏ ਕਿ ਜੇ ਤਨਾਉਪੁਰ ਮਾਹੌਲ ਜਿਆਦਾ ਖਰਾਬ ਹੋਏਗਾ ਫਿਰ ਅਸੀਂ ਜਿਹੜੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਗੁਰਦੁਆਰਾ ਬਾੜ ਸਾਹਿਬ ਗੁਰਦੁਆਰਾ ਬੁੱਢ ਸਾਹਿਬ ਜਾਂ ਗੁਰਦੁਆਰਾ ਟਾਲੀ ਸਾਹਿਬ ਵਿਖੇ ਪਹੁੰਚਾ ਡਵਾੰਗੇ ਗੁਰਦੁਆਰਾ ਟਾਲੀ ਸਾਹਿਬ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਸਹਿਬਾਨਾਂ ਦੇ ਸਹਿਯੋਗ ਦੇ ਨਾਲ ਸਾਡੇ ਕੋਲ ਪਾਲਕੀ ਸਾਹਿਬ ਦੀਆਂ ਦੋ ਤਿੰਨ ਗੱਡੀਆਂ ਤਿਆਰ ਨੇ ਜੇ ਕੋਈ ਇਹੋ ਜੀ ਘਟਨਾ ਜਾਂ ਕੋਈ ਹੋ ਜਾ ਸਮਾ ਆਂਦਾ ਅਸੀਂ ਸਾਰੇ 24 ਘੰਟੇ ਸੰਗਤ ਦੇ ਵਾਸਤੇ ਹਾਜ਼ਰੀ ਵਾਸਤੇ ਤਿਆਰ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਾਰਿਆਂ ਨੂੰ ਪਤਾ ਹੈ ਆਦਿ ਗੁਰਸੇ ਨੂੰ ਸਮੇਂ ਦੇ ਹਲਾਤ ਬਣੇ ਹੋਏ ਨੇ ਉਹਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਿਕਾਰਯੋਗ ਜਥੇਦਾਨ ਔਰ ਸਾਡੇ ਸਤਿਕਾਰਯੋਗ ਪ੍ਰਧਾਨ ਹਰਜਿੰਦਰ ਸਿੰਘ ਜੀ ਧੰਨ ਸਾਹਿਬ ਉਹਨਾਂ ਵੱਲੋਂ ਹੁਏ ਆਦੇਸ਼ ਮੁਤਾਬਕ ਅਸੀਂ ਵੱਖ-ਵੱਖ ਨਗਰਾਂ ਦੇ ਵਿੱਚ ਜਾ ਰਹੇ ਹਾਂ ਜਿਵੇਂ ਕੱਲ ਚੌਂਤਰੀ ਨਗਰ ਵਿੱਚ ਗਏ ਅੱਜ ਕਾਨਾ ਨਗਰ ਵਿੱਚ ਆਏ ਹਾਂ ਸੰਘਤਾ ਵੱਲੋਂ ਚੜ੍ਹਦੀ ਕਲਾ ਦਾ ਪ੍ਰਤੀਕ ਦਿਖਾਇਆ ਜਾ ਰਿਹਾ ਕਿ ਜਿੰਨੀ ਦੇਰ ਤੱਕ ਸਾਨੂੰ ਕਿਸੇ ਪ੍ਰਕਾਰ ਦੀ ਕੋਈ ਆਦੇਸ਼ ਨਹੀਂ ਹੁੰਦਾ ਕਿ ਤੁਸੀਂ ਆਪਣੇ ਪਿੰਡ ਖਾਲੀ ਕਰਕੇ ਚਲੇ ਜਾਓ ਉਹਨੀ ਦੇਰ ਤੱਕ ਅਸੀਂ ਗੁਰੂਗ੍ਰੰਥ ਸਬਸੱਚੇ ਪਾਛਾ ਜੀ ਦੀ ਪਾਵਨ ਸੇਵਾ ਸੰਭਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਕਰਦੇ ਆ ਸਾਡੇ ਕੋਲੋਂ ਸਤਿਕਾਰਯੋਗ ਮੈਨੇਜਰ ਗੁਰਦਰਾ ਟਾਲੀ ਸਾਹਿਬ ਸਤਿਕਾਰਯੋਗ ਹੈੱਡ ਗ੍ਰੰਥੀ ਗੁਰਦਰਾ ਟਾਲੀ ਸਾਹਿਬ ਸਰਦਾਰ ਸਰਵਜੀ ਸਿੰਘ ਜੀ ਸ੍ਰੀ ਜੀ ਸਮੁੱਚੀ ਟੀਮ ਗੁਰਦਰਾ ਟਾਲੀ ਸਾਹਿਬ ਜੀ ਦੀ ਜਿਨ੍ਹਾਂ ਦੇ ਕੋਲੋਂ ਆਪਣੀ ਪਲਕੀ ਸਵਾਲੀ ਗੱਡੀ ਹੈ ਔਰ ਇੱਕ ਦੋ ਹੋਰ ਪਲਕੀ ਸਵਾਲੀ ਗੱਡੀਆਂ ਅਵੇਲੇਬਲ ਕਰਵਾਈਆਂ ਗਈਆਂ ਸਮੇਂ ਦੇ ਅਨੁਸਾਰ ਮੁੱਖ ਦੇ ਮੁਖ ਰੱਖਦੇ ਹੋਏ ਆ ਜੇ ਲੋਡ ਪਵੇਗੀ ਪ੍ਰਬੰਧਕਾਂ ਦਾ ਮੰਨਣਾ ਹੈ ਕਿ ਅਸੀਂ ਤੁਹਾਡੇ ਨਾਲ ਸੰਪਰਕ ਕਰਾਂਗੇ ਤੇ ਤੁਸੀਂ ਫਿਰ ਇਹ ਜਿਹੜੀਆਂ ਆਪਣੀ ਫਲਕੀ ਸਾਹਿਬ ਦੀਆਂ ਗੱਡੀਆਂ ਦੇ ਵਿੱਚ ਸਤਿਗੁਰੂ ਜੀ ਦੇ ਪਾਵਨ ਸਰੂਪ ਨੂੰ ਸੁਰੱਖਿਅਤ ਜਗ੍ਹਾ ਤੇ ਲਿਜਾਈ ਜਾਂ। ਉਨੀ ਦੇਰ ਤੱਕ ਅਸੀਂ ਇਹਨਾਂ ਦੀ ਪਾਵਨ ਸਤਿਗੁਰੂ ਜੀ ਦੇ ਸਰੂਪਾਂ ਦੀ ਸੇਵਾ ਸੰਭਾਲ ਕਰਾਂਗੇ। ਜਿੰਨੀ ਦੇਰ ਤੱਕ ਅਸੀਂ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਸਰਕਾਰ ਵੱਲੋਂ ਆਦੇਸ਼ ਨਹੀਂ ਹੁੰਦਾ। ਸੋ ਸਤਿਗੁਰੂ ਜੀ ਕਿਰਪਾ ਕਰਨ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਸਾਰਿਆਂ ਦੇ ਸਿੱਖ ਤੇ ਮੀਰ ਪਿਆਤ੍ਰ ਕੰਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾदू ਜੀ ਕਿਹੜਾ ਪਿੰਡ ਹੈਗਾ ਕੀ ਆਪਣਾ ਨਾਮ ਹੈਗਾ ਵਾ ਤਾਂ ਐਜਪੀਸੀ ਦੇ ਮੈਂਬਰ ਤੇ ਆਏ ਨੇ ਕੀ ਕਹਿਣਾ ਹੈ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਕੋਲ ਜੀ ਮੇਰਾ ਨਾਮ ਹੈ ਬਲਵਿੰਦਰ ਸਿੰਘ ਪਿੰਡ ਕਨਾਂ ਤੇ ਸਾਡੇ ਕੋਲੋਂ 80 ਸਾਲ ਦੀ ਜਿਹੜੀ ਸਾਡੀ ਕਮੇਟੀ ਹੈ ਗੁਰਦੁਆਰਾ ਸਾਹਿਬ ਦੀ ਉਹ ਆਏ ਆ ਸਾਡੇ ਕੋ ਉ ਸਾਨੂੰ ਪੁੱਛ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਜੀ ਮਤਲਬ ਇਹ ਜੰਗ ਦੇ ਮਾਹੌਲ ਦੇ ਵਿੱਚ ਕੋਈ ਸੁਰੱਖਤ ਜਗ੍ਹਾ ਤੇ ਅਸੀਂ ਲੈ ਜਾਈਏ ਇਹ ਕਹਣਾ ਸੀ ਉਹਨਾਂ ਨੂੰ ਇਹ ਕਿ ਅਸੀਂ ਜਿੰਨਾ ਚਿਰ ਇੱਥੇ ਹੈਗੇ ਆ ਜੁਮੇ ਆ ਉਹਨਾਂ ਚਿਰ ਆਪਾਂ ਆਪਣੀ ਪਿਓ ਦੀ ਰੱਖਿਆ ਕਰਾਂਗੇ ਉਹ ਤਾਂ ਦੀ ਰੱਖਿਆ ਕੀ ਕਰਨੀ ਉਹਨਾਂ ਨੇ ਸਾਡੀ ਕਰਨੀ ਆ ਤੇ ਇਸ ਕਰਕੇ ਅਸੀਂ ਮਲਕੀ ਇਹਨਾਂ ਨੂੰ ਨਹੀਂ ਇੱਥੋਂ ਭੇਜਣਾ ਜਿੰਨਾ ਚਿਰ ਆਪਾਂ ਇੱਥੋਂ ਹੈਗੇ ਆ ਅਸੀਂ ਸੇਵਾ ਕਰਨੀ ਆ ਅਗਰ ਸਾਨੂੰ ਜ਼ਰੂਰਤ ਪਈ ਕਿਤੇ ਜਾਣ ਦੀ ਤੇ ਅਸੀਂ ਪਹਿਲੇ ਨੰਬਰ ਤੇ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੇਵਾ ਜਗ੍ਹਾ ਦੇ ਪਹੁੰਚਾਵਾਂਗੇ ਤੇ ਉਸ ਤੋਂ ਬਾਅਦ ਵਿੱਚ ਆਪਣੇ ਜਿਹੜੇ ਘਰ ਛੱਡਾਂਗੇ ਜਿਤਨਾ ਇੱਕ ਦਿਨ ਨਾਲ ਹੁਣ ਚੰਗਾ ਮਾਹੌਲ ਬਣਿਆ ਵਾ ਤੁਸੀਂ ਆਪਣੇ ਘਰ ਛੱਡ ਕੇ ਬਾਰਡਰ ਦੇ ਕੋਲ ਨਾਰੇ ਦੇ ਦੇਖੋ ਜੀ ਅਸੀਂ ਬਿਲਕੁਲ ਘਰ ਨਹੀਂ ਛੱਡਣੇ ਕਿਉਂਕਿ ਸਾਈ ਸਨ ਘੱਤਰ ਵਿੱਚ ਵੀ ਜੀ ਘਰ ਛੱਡੇ ਕਾੜ ਵਿੱਚ ਵੀ ਛੱਡੇ ਤੇ ਘਰੋਂ ਬੇਕਾਰ ਹੋਏ ਭੁੱਖੇ ਰਹੇ ਨਾ ਰੋਟੀ ਨਾ ਪਾਣੀ ਨਾ ਕੁਝ ਤੇ ਉਦੋਂ ਹੀ ਫੈਸਲਾ ਕਰ ਲਿਆ ਸੀ ਕਿ ਜੇ ਮੁੜ ਕੇ ਦੁਬਾਰਾ ਇਸ ਜੀ ਨੂੰ ਬਤਾਈ ਤੇ ਆਪਾਂ ਆਪਣੇ ਇੱਥੇ ਹੀ ਸਿੱਧੀਆਂ ਪਾਵਾਂਗੇ ਤੇ ਨਹੀਂ ਜਾਵਾਂਗੇ ਕਿਤੇ ਮਹਾਰਾਜ ਦੀ ਸੇਵਾ ਕਰੋਗੇ ਮਹਾਰਾਜ ਦੀ ਸੇਵਾ ਜ਼ਰੂਰ ਜੀ ਮਹਾਰਾਜ ਦੀ ਸੇਵਾ ਆਪ ਕਰਵਾਉਂਦੇ ਆ ਜੀ ਅਸੀਂ ਕੌਣ ਹੰਨਿਆ ਕਰਨ ਵਾਲੇ ਉਹ ਸਾਡੇ ਬਜ਼ੁਰਗਾਂ ਸਾਡੇ ਤੇ ਉਹ ਹੈ ਜੀ ਸਾਡੇ ਉਹਨਾਂ ਦੇ ਨਾਲ ਮਿਲ ਕੇ ਅਸੀਂ ਜੁਨੇ ਆ ਉਹਨਾਂ ਨੂੰ ਛੱਡ ਕੇ ਅਸੀਂ ਇੱਕ ਪਲ ਵੀ ਇੱਥੇ ਰਹਿਣਾ ਨਹੀਂ ਮਨਜ਼ੂਰ ਕਰਦੇ ਅਸੀਂ ਮਰਨਾ ਮਨਜ਼ੂਰ ਕਰਨੇ ਆ ਲੇਕਿਨ ਗੁਰੂ ਗ੍ਰੰਥ ਸਾਹਿਬ ਨੂੰ ਆਪਣੀ ਤੋਂ ਜਬਾਨ ਨਹੀਂ ਕਰ ਸਕਦਾ